ਸੇਵਾ ਦੀ ਮਹੱਤਤਾ, ਸਿਮਰਨ ਤੇ ਸੇਵਾ ਗੁਰੂ ਘਰ ਦੇ ਅੰਦਰ ਬਹੁਤ ਵੱਡੀਆਂ ਚੀਜ਼ਾਂ ਨੇ। ਵੱਡੇ ਵੱਡੇ ਫਲ ਰੱਖੇ ਨੇ। ਪੰਜ ਵਾਰ ਗੰਗ ਜਾਏ, ਬਾਰ ਪੰਜ ਪ੍ਰਾਗ ਨਾਏ, ਤੈਸਾ ਪੁੰਨ ਏਕ ਸਿੱਖ ਕੋ ਨਵਾਏਗਾ। ਜੇ ਇੱਕ ਸਿੱਖ ਦਾ ਇਸ਼ਨਾਨ ਕਰਾ ਦੇਵੇ ਬੰਦਗੀ ਕਰਨ ਵਾਲੇ ਦਾ, ਕਹਿੰਦੇ ਪੰਜ ਵਾਰੀ ਗੰਗਾ ਜਾਣ ਦਾ ਜਿੰਨਾ ਫਲ ਹੁੰਦਾ ਹੈ, ਪੰਜ ਵਾਰੀ ਪ੍ਰਾਗ ਤੀਰਥ ਤੇ ਜਾ ਕੇ ਨਹਾਉਣ ਦਾ ਫਲ ਹੁੰਦਾ, ਇੰਨਾ ਫਲ ਹੋ ਜਾਂਦਾ। ਸਿੱਖ ਕੋ ਪਿਲਾਏ ਪਾਣੀ ਪਾਓ ਕਰ ਕੁਰਖ ਹੈ, ਪਾਣੀ ਪਿਲਾ ਦੇਵੇ ਪਿਆਰ ਦੇ ਨਾਲ। ਅਸਮੇਧ ਜਗ ਫਲ ਸਿੱਖ ਕੋ ਜੇ ਵਾਏਗਾ, ਜੇ ਉਹਨੂੰ ਪ੍ਰਸ਼ਾਦਾ ਛਕਾ ਦੇਵੇ ਗੁਰਸਿੱਖ ਨੂੰ, ਤਾਂ ਕਹਿੰਦੇ ਅਸਮੇਧ ਜੱਗ ਦਾ ਫਲ ਹੁੰਦਾ। ਅਸਮੇਧ ਜੱਗ ਕਰਨਾ ਕਿੰਨਾ ਔਖਾ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਫਲ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਸੱਤ ਸੋਨੇ ਦੇ ਮੰਦਰ ਦਾਨ ਕਰ ਦੇਵੇ, ਇੱਕ ਸ਼ਬਦ ਸਿੱਖ ਨੂੰ ਸਿਖਾ ਦੇਵੇ ਬਾਣੀ ਦਾ, ਉਹਦੇ ਬਰਾਬਰ ਪੁੰਨ। ਜੈਸੇ ਦਰਸ਼ਨ ਸਾਧ ਕੀਆ, 20 ਵਾਰ ਸਾਧ ਕੀਆ ਕਹੂੰ, ਤੈਸਾ ਪੁੰਨ ਸਿੱਖ ਕੋ ਚਾਪ ਪਗ ਸਵਾਏਗਾ। ਜਿਨ ਗੁਰਸਿੱਖ ਦੇ ਸੇਵਾ ਕਰਕੇ ਜੇ ਨੀਂਦ ਨਹੀਂ ਆਉਂਦੀ, ਉਹਦੇ ਪਹਿਲੇ ਜ਼ਮਾਨਿਆਂ 'ਚ ਤੁਰ ਕੇ ਆਇਆ ਕਰਦੇ ਸੀ, ਲੱਤਾਂ ਘੁੱਟਿਆ ਕਰਦੇ ਸੀ, ਤਾਂ ਜਾ ਕੇ ਨੀਂਦ ਪੈਂਦੀ ਸੀ। ਇੰਨਾ ਇੰਨਾ ਫਲ ਮਹਾਰਾਜ ਦੱਸਦੇ ਆ ਕਿ ਵੱਡਾ ਫਲ ਹੈ, ਪਰ ਇਹਦੇ 'ਚ ਇੱਕ ਵਿਘਨ ਵੀ ਹੈ, ਵਿੱਚ ਹਉਮੈ ਸੇਵਾ ਥਾਏ ਨਾ ਪਵੈ। ਸਾ ਸੇਵਾ ਕੀਤੀ ਸਫਲ ਹੈ ਜਾਂ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਪੰਨੇ। ਗੁਰੂ ਦਾ ਮਨ ਮੰਨਣਾ ਚਾਹੀਦਾ, ਹੰਕਾਰ ਵਾਲੀ ਕੀਤੀ ਹੋਈ ਸੇਵਾ ਥਾਂ ਨਹੀਂ ਪੈਂਦੀ। ਇਸ ਤਰ੍ਹਾਂ ਦੇ ਨਾਲ ਸੇਵਾ ਕਰਦੇ 12 ਸਾਲ ਲੰਘ ਜਾਂਦੇ। ਗੁਰੂ ਮਹਾਰਾਜ 6 ਮਹੀਨੇ ਬਾਅਦ ਇੱਕ ਸਰੋਪਾ ਦੇ ਦਿੰਦੇ ਨੇ, ਉਹ ਸਿਰ ਨਾਲ ਵਲੇਟ ਲੈਂਦੇ ਨੇ। ਸਰੀਰ ਕ੍ਰਿਸ਼ ਹੋ ਗਿਆ, ਵਿਆਹੀਆਂ ਫਟ ਗਈਆਂ, ਸਰੀਰ ਬਿਰਧ ਹੋ ਗਿਆ। ਤੇ ਹੁਣ ਇਸ ਤਰ੍ਹਾਂ ਨਹੀਂ ਵੀ ਪਾਣੀ ਦੀ ਗਾਗਰ ਆਪ ਚੱਕਦੇ, ਹੁਣ ਆਪ ਪਾਣੀ ਵਿੱਚ ਖੜੇ ਹੋ ਜਾਂਦੇ ਨੇ। ਸਿਆਲ ਹੋਵੇ, ਹਾੜ ਹੋਵੇ, ਸਾਉਣ ਹੋਵੇ, ਭਾਦੋਂ ਹੋਵੇ, ਕੁਛ ਹੋਵੇ, ਪਾਣੀ ਦੇ ਵਿੱਚ ਖੜ ਜਾਣਾ ਤੇ ਗਾਗਰ ਭਰ ਲੈਣੀ ਹੈ ਪਾਣੀ ਦੇ ਵਿੱਚ, ਹੇਠੋਂ ਸਿਰ ਦੇਣਾ ਪਾਣੀ ਚੋਂ, ਫੇਰ ਖੜੇ ਹੋਣਾ। ਅੱਜ ਸਮਾਂ ਬੀਤ ਗਿਆ ਤੇ ਪਰਖ ਹੋਈ, ਇਮਤਿਹਾਨ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਸਾਰਿਆਂ ਦੇ ਇਮਤਿਹਾਨ ਹੁੰਦੇ ਨੇ। ਇਮਤਿਹਾਨ ਨੂੰ, ਰੂਹਾਨੀ ਇਮਤਿਹਾਨ ਨੂੰ ਕਸਵੱਟੀ ਕਹਿੰਦੇ ਨੇ। ਕਸਵੱਟੀ ਲੱਗ ਜਾਇਆ ਕਰਦੀ। ਜਦੋਂ ਕਸਵੱਟੀ ਲੱਗਦੀ ਹੈ, ਉਹਦੇ ਚੋਂ ਪਾਸ ਹੋਣਾ ਬੜਾ ਔਖਾ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ ਜੋ ਮਰਜੀ ਵਾ। ਵੱਡੀਆਂ ਵੱਡੀਆਂ ਕਸਵੱਟੀਆਂ ਲੱਗਦੀਆਂ। ਭਾਈ ਮੰਝ ਦੇ ਉੱਤੇ ਕਿੰਨੇ ਸਾਲ ਦੀ ਕਸਵੱਟੀ ਲੱਗੀ ਰਹੀ।
ਘਰ ਵਿਕ ਗਿਆ, ਜਾਇਦਾਦ ਸ਼ਰੀਕਾਂ ਨੇ ਖੋਹ ਲਈ, ਪਸ਼ੂ ਸਾਰੇ ਮਰ ਗਏ, ਲੜਕੀ ਕਿਧਰੇ ਗਈ, ਘਰ ਵਾਲੀ ਕਿਧਰੇ ਵਿਕ ਗਈ, ਤੇ ਆਪ ਗੁਰੂ ਦੀ ਸੇਵਾ ਕਰਦੇ ਨੇ, ਖੂਹ ਵਿੱਚ ਗਿਰ ਗਏ। ਉਸ ਵੇਲੇ ਗੁਰੂ ਪ੍ਰਸੰਨ ਹੋਏ, ਪਾਸ ਦਾ ਦਿੱਤਾ, ਪਾਸ ਵੀ ਇੰਨਾ ਕਰਿਆ। ਤੇ ਉਸ ਵੇਲੇ ਮਹਾਰਾਜ ਨੇ ਛਾਤੀ ਨਾਲ ਲਾ ਕੇ ਕਿਹਾ ਕਿ ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ, ਜਗ ਲੰਘਣ ਵਾਲਾ ਜਹਾਜ਼ ਬਣਾਤਾ ਵੀ ਭਾਈ ਮੰਝ, ਤੇਰੇ ਪਿੱਛੇ ਲੱਗ ਕੇ ਲੱਖਾਂ ਲੋਕ ਲੰਘਣਗੇ, ਕਿਉਂਕਿ ਪਾਸ ਹੋ ਗਿਆ। ਬਾਬਾ ਫਰੀਦ 12 ਸਾਲ ਪਹਿਲਾਂ ਤਪ ਕਰਦਾ, ਫੇਰ 12 ਸਾਲ ਘੋਰ ਤਪ ਕਰਦਾ, ਪੁੱਠਾ ਲੜਕ ਲੜਕ ਕੇ ਸੁੱਕ ਗਿਆ, ਕਾਵਾਂ ਨੇ ਆ ਕੇ ਮਾਸ ਚੂੰਡ ਲਿਆ। ਫੇਰ ਮੁਰਸ਼ਿਦ ਦੀ ਸੇਵਾ ਕਰਦਾ, 12 ਸਾਲ ਲੰਘ ਜਾਂਦੇ। ਤੇ ਉਹਦਾ ਕੰਮ ਕੀ ਹੈ? ਅੰਮ੍ਰਿਤ ਵੇਲੇ ਗਰਮ ਪਾਣੀ ਕਰਕੇ ਸਰਦੀਆਂ 'ਚ ਇਸ਼ਨਾਨ ਕਰਾਉਣਾ, ਸਰਦੀ ਦਾ ਮਹੀਨਾ ਹੈ। ਮੁਰਸ਼ਿਦ ਨੇ ਪਰਚਾ ਪਾ ਦਿੱਤਾ, ਅੱਗ ਬੁਝ ਗਈ। ਤੇ ਜਿਸ ਵਕਤ ਉੱਠਿਆ ਕੀ ਦੇਖਦਾ ਵੀ ਝਾਂਜਾ ਚੱਲ ਰਿਹਾ, ਠੱਕਾ ਚੱਲਦਾ ਜ਼ੋਰ ਦਾ ਤੇ ਛਾਛੜੇ ਦਾ ਮੀਂਹ ਪੈਂਦਾ। ਪਾਣੀ ਬਰਾਂਡੇ 'ਚ ਆ ਗਿਆ ਤੇ ਬਰਾਂਡੇ 'ਚ ਆ ਕੇ ਅੱਗ ਦਾ ਟੋਆ ਸੀ ਉਹਦੇ 'ਚ ਪੈ ਗਿਆ ਵੀ ਹੁਣ ਕੀ ਕਰਿਆ ਜਾਵੇ। 12 ਸਾਲ ਦੀ ਸੇਵਾ ਨਿਫਲ ਹੋ ਜਾਏਗੀ, ਕਿਉਂਕਿ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁੱਖ ਸਾਰ, ਹੱਦ ਤੋਂ ਜ਼ਿਆਦਾ ਕਰੜੀ, ਲੇਕਿਨ ਸੁੱਖ ਵੀ ਦੇਣ ਵਾਲੀ। ਤੇ ਜੇ ਫੇਲ ਹੋ ਜਾਏ ਫਿਰ ਫੇਲ ਹੋ ਗਿਆ। ਪੜ੍ਹਦਾ ਪੜ੍ਹਦਾ ਮੁੰਡਾ ਸਿਰੇ ਪਹੁੰਚ ਗਿਆ, ਲੇਕਿਨ ਫੇਲ ਹੋ ਗਿਆ ਇਮਤਿਹਾਨ ਲਏ, ਤੇ ਫਿਰ ਉਹਦੇ ਦਿਨ ਜਿਹੜੇ ਨੇ ਕਿਸੇ ਲੇਖੇ 'ਚ ਨਹੀਂ ਪਏ। ਫਿਕਰ ਪੈ ਗਿਆ ਵੀ ਹੁਣ ਕੀ ਕਰਿਆ ਜਾਵੇ। ਉਸ ਵੇਲੇ ਮੀਂਹ ਪੈਂਦਾ, ਖਿਆਲ ਕਰਦੇ ਆ ਫਰੀਦਾ ਗਲੀਆਂ ਚਿੱਕੜ ਦੂਰ ਕਰ, ਨਾਲ ਪਿਆਰੇ ਨੇ ਜਾਏ ਮਿਲਾਂ ਤੈਨੂੰ ਸੱਜਣਾ ਮੇਰਾ ਟੁੱਟੇ ਨਹੀਂ। ਕੰਬਲੀ ਦੀ ਪਰਵਾਹ ਨਹੀਂ ਕਰਦੀ, ਕਹਿੰਦੇ ਭਿੰਜੋ ਸਿੱਜੋ ਕੰਬਲੀ ਅੱਲੋ ਵਰਸੇ ਮੀਂਹ, ਜਾਏ ਮਿਲਾਂ ਤੈਨੂੰ ਸੱਜਣਾ ਮੇਰਾ ਟੁੱਟੇ ਨਹੀਂ। ਸੋ ਇਸ ਤਰ੍ਹਾਂ ਦੇ ਨਾਲ ਪਹਿਲਾਂ ਕਹਿੰਦੇ ਰਾਹਾਂ ਤਾਂ ਭਿੱਜੇ ਕੰਬਲੀ, ਰਾਹਾਂ ਚੱਲਾਂ ਤਾਂ ਭਿੱਜੇ ਕੰਬਲੀ, ਰਾਹਾਂ ਤਾਂ ਟੁੱਟੇ ਨੇ। ਅਖੀਰ ਫੈਸਲਾ ਕਰ ਲਿਆ ਵੀ ਹੋ ਜਾਣ ਦੇ। ਅੱਗੇ ਜਾਂਦੇ ਨੇ ਬਾਜ਼ਾਰ ਵਿੱਚ, ਇੱਕ ਘਰ ਦੇ ਵਿੱਚ ਰੋਸ਼ਨੀ ਨਜ਼ਰ ਆਈ। ਉੱਥੇ ਜਾ ਕੇ ਆਵਾਜ਼ ਦਿੰਦੇ ਨੇ, ਬੀਬਾ ਦਰਵਾਜ਼ਾ ਖੋਲੋ। ਕਹਿੰਦੇ ਕੌਣ ਹੈ? ਕਹਿੰਦੇ ਮੈਂ ਫਰੀਦ ਹਾਂ। ਕਹਿੰਦੇ ਫਰੀਦ ਕੌਣ? ਕਹਿੰਦੇ ਮੈਂ ਮੁਰਸ਼ਿਦ ਦਾ ਮੁਰੀਦ। ਆਵਾਜ਼ ਆਈ ਅੰਦਰੋਂ, ਫਰੀਦਾ ਇਹ ਪੀਰਾਂ ਫਕੀਰਾਂ ਦੇ ਆਉਣ ਦਾ ਥਾਂ ਨਹੀਂ ਹੈ, ਇੱਥੇ ਤਾਂ ਨਰਕ ਦੇ ਟਿਕਟ ਮਿਲਦੇ ਆ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਜੇ ਨਰਕਾਂ ਦੇ ਵਿੱਚ ਜਾਣਾ ਤਾਂ ਮੈਂ ਦਰਵਾਜ਼ਾ ਖੋਲ ਦਿੰਦੀ ਹਾਂ, ਮੈਂ ਬੇਸ਼ਵਾ, ਮੈਂ ਸਰੀਰ ਵੇਚਦੀ ਹਾਂ ਆਪਣਾ ਪੈਸੇ ਲੈ ਕੇ, ਇਹ ਪੀਰਾਂ ਫਕੀਰਾਂ ਦਾ ਥਾਂ ਨਹੀਂ। ਕਹਿੰਦਾ ਬੀਬਾ ਮੇਰੀ ਬੇਨਤੀ ਸੁਣ, ਮੈਨੂੰ ਤੇਰੇ ਥਾਈਂ ਬੜਾ ਜ਼ਰੂਰੀ ਕੰਮ ਹੈ। ਹੇਠਾਂ ਆ ਜਾਂਦੀ ਹੈ। ਕਹਿੰਦੀ ਦੱਸ ਕੀ ਕੰਮ ਹੈ? ਕਹਿੰਦਾ ਮੈਨੂੰ ਅੱਗ ਚਾਹੀਦੀ ਹੈ, ਸਾਡੀ ਅੱਗ ਬੁਝ ਗਈ, ਮੈਂ ਮੁਰਸ਼ਿਦ ਦਾ ਇਸ਼ਨਾਨ ਕਰਾਉਣਾ। ਕਹਿੰਦੀ ਫਰੀਦਾ ਮੁਫਤ ਅੱਗ ਭਾਲਦਾ। ਕਹਿਣ ਲੱਗੇ ਬੀਬਾ ਜੋ ਚਾਹੀਦਾ ਮੈਂ ਦੇਣ ਨੂੰ ਤਿਆਰ ਹਾਂ। ਕਹਿੰਦੀ ਸਰੀਰ ਦਾ ਅੰਗ ਦੇ ਦੇ।
ਖੁਸ਼ ਹੋ ਗਿਆ ਵੀ ਜੇ ਸਰੀਰ ਦਿੱਤਿਆਂ ਸਿਰ ਦਿੱਤਿਆਂ ਤੇ ਮਿਲ ਜਾਵੇ ਮੁਰਸ਼ਿਦ, ਐਦੂੰ ਤਾਂ ਸਸਤਾ ਸੌਦਾ ਹੀ ਕੋਈ ਨਹੀਂ ਹੈ। ਇਹ ਤਨ ਗੰਦਗੀ ਕੀ ਕੋਠੜੀ, ਹਰ ਹੀਰਿਆਂ ਕੀ ਖਾਨ, ਸਿਰ ਦਿੱਤਿਆਂ ਜੇ ਹਰ ਮਿਲੇ ਤਾਂ ਵੀ ਸਸਤਾ ਜਾਣ, ਫੇਰ ਵੀ ਸਸਤਾ। ਕਹਿੰਦੀ ਅੱਖ ਦਾ ਡੇਲਾ ਕੱਢ ਦੇ, ਇੱਕ ਕੋਲਾ ਦੇ ਦੂੰ, ਜੇ ਬੁਝ ਗਿਆ ਦੂਜਾ ਕੱਢ ਦੀ, ਫਿਰ ਮੈਂ ਦੂਆ ਦੇ ਦੂੰ। ਕਿੱਡਾ ਬੜਾ ਪਰਚਾ ਪੈ ਗਿਆ। ਇਸੇ ਕਰਕੇ ਗੁਰੂ ਮਹਾਰਾਜ ਇਸ ਤਰ੍ਹਾਂ ਨਾਲ ਕਹਿੰਦੇ ਨੇ, ਡੇਰਾ ਨੀ ਜਿੰਦੇ ਸਿਰ ਤੋਂ ਪਰੇ ਹੈ ਪ੍ਰੇਮ ਵਾਲਾ, ਡੇਰਾ ਨੀ ਜਿੰਦੇ ਸਿਰ ਤੋਂ ਪਰੇ ਹੈ ਪ੍ਰੇਮ ਵਾਲਾ। ਪਰੇ ਹੈ ਪ੍ਰੇਮ ਦਾ ਡੇਰਾ, ਪਰੇ ਹੈ ਪ੍ਰੇਮ, ਪਰੇ ਹੈ ਪ੍ਰੇਮ ਵਾਲਾ, ਪਰੇ ਹੈ ਪ੍ਰੇਮ ਵਾਲਾ। ਉਹ ਪਰੇ ਹੈ ਪ੍ਰੇਮ, ਪਰੇ ਹੈ ਪ੍ਰੇਮ ਦਾ, ਪਰੇ ਹੈ ਪ੍ਰੇਮ ਦਾ ਡੇਰਾ, ਪਰੇ ਹੈ ਪ੍ਰੇਮ ਦਾ। ਡੇਰਾ ਨੀ ਜਿੰਦੇ ਸਿਰ ਤੋਂ ਪਰੇ ਹੈ ਪ੍ਰੇਮ, ਡੇਰਾ ਨੀ ਜਿੰਦੇ ਸਿਰ ਤੋਂ ਪਰੇ ਹੈ ਪ੍ਰੇਮ ਵਾਲਾ। ਜੇ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਾਰਗ ਪੈਰ ਤਲੀਜੈ, ਸਿਰ ਦੀਜੈ ਕਾਣ ਨ ਕੀਜੈ। ਪਿਆਰ ਕਰਨਾ ਹੈ, ਕਹਿੰਦੇ ਪਿਆਰ ਕਰਨਾ ਹੈ ਤਾਂ ਜੇ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀਆ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀ। ਇਮਤਿਹਾਨ ਚੋਂ ਪਾਸ ਹੋ ਗਿਆ, ਅੱਗ ਲੈ ਕੇ ਚਲਿਆ ਗਿਆ, ਮੁਰਸ਼ਿਦ ਦਾ ਇਸ਼ਨਾਨ ਕਰਾਤਾ, ਅੱਖ ਬੰਨ੍ਹ ਲਈ। ਅੰਮ੍ਰਿਤ ਵੇਲਾ ਹੋਇਆ, ਮੁਰਸ਼ਿਦ ਨੇ ਪੁੱਛਿਆ, ਗੁਰੂ ਨੇ ਪੁੱਛਿਆ ਵੀ ਫਰੀਦ ਕਿੱਥੇ ਹੈ?
ਫਰੀਦ ਨੂੰ ਬੁਲਾਇਆ ਤੇ ਹਾਜ਼ਰ ਕਰ ਦਿੱਤਾ। ਕਹਿੰਦੇ ਫਰੀਦ, ਆਹ ਅੱਖ ਬੰਨੀ ਹੈ ਤੈਂ? ਕੋਈ ਗੱਲ ਨਹੀਂ ਕਰੀ ਕਿ ਮਹਾਰਾਜ ਮੈਂ ਅੱਗ ਐ ਲਿਆਇਆ ਸੀ, ਕਿਉਂਕਿ ਜਾਣਦੇ ਸੀ ਵੀ ਮੇਰਾ ਗੁਰੂ ਸਮਰੱਥ ਘਟ ਘਟ ਦੇ ਜਾਣਨਹਾਰ ਹੈ। ਉਸ ਵੇਲੇ ਕਹਿਣ ਲੱਗੇ ਮਹਾਰਾਜ ਇਹ ਆਈ ਹੋਈ ਹੈ, ਮੈਂ ਤਾਂ ਬੰਨੀ ਹੈ। ਕਹਿੰਦੇ ਫਰੀਦਾ, ਗਈਆਂ ਹੋਈਆਂ ਅੱਖਾਂ ਬੰਨੀ ਦੀਆਂ, ਆਈਆਂ ਹੋਈਆਂ ਨਹੀਂ ਬੰਨੀ ਦੀਆਂ, ਪੱਟੀ ਖੋਲ ਦੇ। ਜਾਂ ਪੱਟੀ ਖੋਲੀ, ਅੱਖ ਸਾਬਤ ਪਈ ਹੈ, ਡੇਲਾ ਹੋ ਜਾਈ। ਸੋ ਅੱਜ ਕਸਵੱਟੀ ਲੱਗੀ ਬਾਬਾ ਅਮਰਦਾਸ ਜੀ ਤੇ। ਮੀਂਹ ਪੈ ਰਿਹਾ ਛਾਛੜੇ ਦਾ, ਸਰਦੀ ਦਾ ਮਹੀਨਾ, ਬਾਹਰ ਨਿਕਲਣ ਨੂੰ ਹੱਥ ਕੱਢਣ ਨੂੰ ਜੀ ਨਹੀਂ ਕਰਦਾ, ਲੇਕਿਨ ਆਪ ਨੇ ਝੁੰਬ ਮਾਰਿਆ ਗਾਗਰ ਲਈ। ਪਿਛਲੇ ਪੈਰੀਂ ਜਾ ਰਹੇ ਨੇ, ਹਨੇਰੀ ਨੇ ਚੱਕ ਚੱਕ ਕੇ ਬਾੜ ਜਿਹੜੇ ਕੰਡੇ ਸੀ ਰਸਤੇ ਸੁੱਟ ਦਿੱਤੇ। ਬਿਜਲੀ ਚਮਕਦੀ ਹੈ, ਗਰਦਨ ਮਰੋੜ ਕੇ ਦੇਖ ਲੈਂਦੇ ਨੇ ਵੀ ਪਿੱਛੇ ਕਿਤੇ ਨੇੜੇ ਕੰਡੇ ਤਾਂ ਨਹੀਂ ਹੈ। ਹੌਲੀ ਹੌਲੀ ਚੱਲ ਰਹੇ ਨੇ। 4.5 ਕਿਲੋਮੀਟਰ ਤੇ ਜਾ ਕੇ ਅਰਦਾਸ ਕਰੀ, ਫੇਰ ਪਿੱਠ ਕਰਕੇ ਮੂੰਹ ਕਰਕੇ ਜਾ ਤੁਰੇ ਦਰਿਆ ਵੱਲ ਨੂੰ। ਦਰਿਆ ਚੋਂ ਜਾ ਕੇ ਗਾਗਰ ਭਰੀ। ਉਸ ਵੇਲੇ ਆਪ ਤੁਰੇ ਆਉਂਦੇ ਨੇ, ਤਿਲਕਣ ਹੋਈ ਹੋਈ ਹੈ, ਪਾਣੀ ਵਿੱਚ ਰਸਤਾ ਨਹੀਂ ਦਿਸਦਾ, ਪਾਣੀ ਉੱਪਰ ਦੀ ਜਾ ਰਿਹਾ, ਵੱਟਾਂ ਤੇ ਲੰਘਿਆ ਹੋਇਆ। ਤੇ ਜਦ ਖਡੂਰ ਸਾਹਿਬ ਦੇ ਨੇੜੇ ਆ ਜਾਂਦੇ ਨੇ, ਉੱਥੇ ਕੁੰਬਲ ਹੈ, ਜਲਾਹੇ ਦਾ ਘਰ ਹੋਣ ਕਰਕੇ ਕੱਪੜਾ ਬੁਣਦੇ ਨੇ ਕੁੰਬਲ ਦੇ ਅੰਦਰ। ਝੜੀ ਲੱਗੀ ਨੂੰ ਕਈ ਦਿਨ ਹੋ ਚੁੱਕੇ ਨੇ ਤੇ ਬਾਬਾ ਅਮਰਦਾਸ ਜੀ ਨੂੰ ਪਤਾ ਨਾ ਲੱਗਿਆ ਵੀ ਟੋਆ ਇੱਥੇ ਹੈ, ਤੇ ਅਚਾਨਕ ਆਪ ਦਾ ਪੈਰ ਟੋਏ 'ਚ ਪੈ ਗਿਆ। ਪੈਰ ਪੈਂਦੀ ਸਾਰ ਜ਼ੋਰ ਦੀ ਖੜਕਾ ਹੋਇਆ, ਗਾਗਰ ਗਿਰ ਗਈ ਸਿਰ ਤੋਂ, ਲੇਕਿਨ ਆਪ ਨੇ ਗਾਗਰ ਇੱਕਦਮ ਬੋਚ ਲਈ। ਇੱਧਰਲੇ ਪਾਸੇ ਘਰ ਦੇ ਵਿੱਚ ਘਰ ਚੋ ਰਿਹਾ ਸੀ ਤੇ ਮੰਜੇ ਦੇ ਉੱਤੇ ਥੋੜਾ ਜਿਹਾ ਥਾਂ ਸੀ ਜਿੱਥੇ ਚੋਆ ਨਹੀਂ ਸੀ ਪੈਂਦਾ, ਉੱਥੇ ਜਲਾਹਾ ਤੇ ਉਹਦੇ ਘਰ ਵਾਲੀ ਦੋਵੇਂ ਬੈਠੇ ਸੀ। ਉਹ ਜਲਾਹਾ ਕਹਿਣ ਲੱਗਿਆ, ਚੋਰ ਚੋਰ। ਉਹ ਕਹਿੰਦੀ, ਕਮਲਿਆ ਚੋਰ, ਸਾਰਾ ਸ਼ਹਿਰ ਤਾਂ ਜਾਗਦਾ, ਕਿਸੇ ਦੇ ਘਰ ਵਿੱਚ ਦੋ ਗਿੱਠ ਥਾਂ ਨਹੀਂ ਹੈ ਸੁੱਕੀ, ਸਾਰਾ ਘਰ ਤਿਪ ਤਿਪ ਕਰਦਾ ਹੈ। ਤੇ ਚੋਰ ਤਾਂ ਸੁੱਤਿਆਂ ਤੇ ਆਉਂਦਾ, ਜਾਗਤੇ ਤੇ ਵੀ ਆਉਂਦਾ। ਕਹਿੰਦਾ ਕੌਣ ਹੈ? ਕਹਿੰਦੇ ਕੌਣ, ਤੈਨੂੰ ਨਹੀਂ ਪਤਾ ਅਮਰੂ ਨੂੰ ਥਾਂ ਹੈ, ਕੁੜਮਾਂ ਦੇ ਰੋਟੀਆਂ ਖਾਂਦਾ ਫਿਰਦਾ ਅਮਰੂ ਨਿਮਾਣਾ, ਇਹਨੂੰ ਕਿਤੇ ਥਾਂ ਨਹੀਂ ਲੱਭਿਆ, ਕਹਿੰਦੀ ਇੱਥੇ ਆ ਗਿਆ। ਐਨੀ ਗੱਲ ਜਦ ਸੁਣੀ ਥਾਵੇਂ ਦੀ ਤੇ ਨਿਮਾਣੇ ਦੀ, ਉਸ ਵੇਲੇ ਆਪਦੇ ਮੁਖ ਚੋਂ ਨਾਏ ਤਾਂ ਗਾਗਰ ਚੁੱਕਦੇ ਨੇ ਤੇ ਨਾਲ ਦੀ ਨਾਲ ਨਿਕਲ ਗਿਆ, ਕਮਲੀਏ, ਜਿਹਦਾ ਥਾਂ ਗੁਰੂ ਅੰਗਦ ਦੇ ਚਰਨ ਹੋਵੇ ਉਹ ਕਿਤੇ ਨਿਥਾਵਾਂ ਹੁੰਦਾ, ਜਿਹਦਾ ਮਾਣ ਗੁਰੂ ਅੰਗਦ ਹੋਵੇ ਉਹ ਨਿਮਾਣਾ ਹੁੰਦਾ, ਜਿਹਦੀ ਓਟ ਗੁਰੂ ਅੰਗਦ ਹੋਵੇ ਉਹ ਨਿਓਟਾ ਹੁੰਦਾ, ਜਿਹਦਾ ਆਸਰਾ ਗੁਰੂ ਅੰਗਦ ਹੋਵੇ ਉਹ ਨਿਆਸਰਾ ਹੁੰਦਾ, ਜਿਹਦੀ ਧਿਰ ਗੁਰੂ ਅੰਗਦ ਹੋਵੇ ਉਹ ਨਿਧਰਾ ਹੁੰਦਾ। ਬਚਨ ਕਹਿ ਹੋ ਗਏ, ਲੇਕਿਨ ਪਹਿਲਾਂ ਕਮਲੀ ਨਿਕਲ ਗਿਆ। ਜਿਵੇਂ ਬੰਬ ਚੱਲਦਾ, ਸਾਧੂ ਦਾ ਬਚਨ ਜਿਹੜਾ ਹੁੰਦਾ ਸਾਧ ਸੰਗਤ ਜੀ, ਸਹਿ ਸੁਭਾਅ ਮੁਖ ਤੋਂ ਨਿਕਲ ਜਾਵੇ, ਕਦੇ ਬਿਰਥਾ ਨਹੀਂ ਜਾਇਆ ਕਰਦਾ।
ਕਿਉਂ ਨਹੀਂ ਜਾਂਦਾ? ਉਹਦੀ ਰਸਨਾ ਦੇ ਉੱਤੇ ਪਰਮੇਸ਼ਰ ਦਾ ਵਾਸਾ ਹੁੰਦਾ ਹੈ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਤੇ ਉਹ ਬਚਨ ਨਿਰਾਰਥਕ ਨਹੀਂ ਹੋਇਆ ਕਰਦਾ, ਪੂਰਾ ਹੋਇਆ ਕਰਦਾ। ਇਸ ਤਰ੍ਹਾਂ ਮਹਾਰਾਜ ਫਰਮਾਨ ਕਰ ਰਹੇ।
ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਮੇਰੇ ਪਿਆਰੇ ਵਈ ਸੰਤਾਂ ਦਾ ਬੋਲ ਨਾ ਟਲੇ, ਪਿਆਰੇ ਸੰਤਾਂ ਦਾ ਬੋਲ ਨਾ ਟਲੇ। ਮੇਰੇ ਪਿਆਰੇ ਸੰਤਾਂ ਦਾ ਬੋਲ ਨਾ ਟਲੇ, ਪਿਆਰੇ ਬਈ ਸੰਤਾਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ਼ ਹੋ ਜਾਵੇ, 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 ਸੰਤਾਂ ਦਾ ਬੋਲ। ਨਿਸਵਾਸਰ ਨਖੇ ਅਤਰ ਬਨਾਸੀ, ਰਵ ਸਸੀ ਹਰ ਬੇਨਾਦਾ, ਗਿਰਵ ਸਦਾ ਜਲ ਪਵਨ ਜਾਏ ਗੋ, ਸਾਧ ਬਚਨ ਅਟਲਾਦਾ।
ਅਮੋਘ ਬਾਣ ਚੱਲ ਗਿਆ ਰਸਨਾ ਤੋਂ। ਕਮਲੀਏ, ਗੁਰੂ ਅੰਗਦ ਦੇਵ ਜੀ ਦੇ ਥਾਂ ਮਿਲੇ, ਉਹਨੂੰ ਨਿਮਾਣਾ ਕਹਿਣੀ ਹੈ। ਕਹਿਣ ਦੀ ਦੇਰ ਸੀ, ਉਸੇ ਵੇਲੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ। ਕਮਲੀ ਹੋ ਗਈ, ਝੱਲੀ ਹੋ ਗਈ। ਤੇ ਗੁਰੂ ਅਮਰਦਾਸ ਮਹਾਰਾਜ ਗਏ, ਜਾ ਕੇ ਗੁਰੂ ਮਹਾਰਾਜ ਦਾ ਇਸ਼ਨਾਨ ਕਰਾਇਆ।
ਇਸ਼ਨਾਨ ਤੋਂ ਬਾਅਦ ਆਪਨੇ ਸਵੈ ਸਰੂਪ ਦਾ ਧਿਆਨ ਕਰਕੇ ਆਪ ਬੈਠ ਗਏ। ਗੁਰੂ ਅੰਗਦ ਸਾਹਿਬ ਮਹਾਰਾਜ ਆਪਣੇ ਨੇਮ ਦੇ ਨਾਲ ਬੈਠੇ ਨੇ। ਜਦ ਦਿਨ ਚੜ੍ਹਦਾ ਹੈ, ਬਹੁਤ ਸਾਰੇ ਖਡੂਰ ਸਾਹਿਬ ਦੇ ਬੰਦੇ ਰੱਸਿਆਂ ਨਾਲ ਬੰਨੇ ਹੋਈ ਬੀਬੀ ਨੂੰ ਲਈ ਆਉਂਦੇ, ਲਿਆ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦਰਬਾਰ 'ਚ ਖੜੀ ਕਰ ਦਿੱਤੀ। ਕਹਿਣ ਲੱਗੇ, ਮਹਾਰਾਜ ਆਹ ਕਮਲੀ ਹੋ ਗਈ। ਕਹਿੰਦੇ ਕੀ ਗੱਲ ਹੋਈ? ਕਹਿਣ ਲੱਗੇ ਗੁਰੂ ਅਮਰਦਾਸ ਜੀ ਨੂੰ ਪੁੱਛ ਲਓ, ਬਾਬਾ ਅਮਰਦਾਸ ਨੂੰ ਪੁੱਛ। ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ ਕੀ ਗੱਲ ਹੋ ਗਈ? ਕਹਿੰਦੇ ਮਹਾਰਾਜ ਤੁਸੀਂ ਆਪ ਅੰਤਰਜਾਮੀ ਹੋ। ਬਹੁਤ ਨਿਮਰਤਾ ਦੇ ਨਾਲ 12 ਸਾਲ ਤੇ ਬਾਅਦ ਅੱਜ ਪਹਿਲੇ ਦਿਨ ਗੁਰੂ ਅੰਗਦ ਸਾਹਿਬ ਜੀ ਨੇ ਬਾਬੇ ਅਮਰਦਾਸ ਜੀ ਨੂੰ ਬੁਲਾਇਆ। ਬੁਲਾਇਆ ਹੀ ਨਹੀਂ ਸੀ ਇੰਨੇ ਸਾਲ, ਕਈ 6 ਸਾਲ ਕਹਿੰਦੇ ਨੇ, ਕਈ 12 ਸਾਲ, ਕਿੰਨਾ ਵੀ ਸਮਾਂ ਹੋਵੇ। ਤੇ ਉਸ ਵੇਲੇ ਪਹਿਲੇ ਦਿਨ ਆਪ ਨੇ ਬੁਲਾਇਆ। ਕਹਿੰਦੇ ਕੀ ਬਾਤ ਹੋਈ? ਕਹਿੰਦੇ ਮਹਾਰਾਜ ਆਪ ਸਭ ਜਾਣਦੇ ਹੋ, ਹੋ ਸਕਦਾ ਮੈਂ ਘੱਟ ਵੱਧ ਕੋਈ ਅੱਖਰ ਵਰਤ ਦੇਵਾਂ, ਆਪ ਜਾਣੀ ਜਾਣੋ। ਜਦ ਆਪ ਨੇ ਦੱਸਿਆ ਨਾ ਤਾਂ ਉਹਨੂੰ ਪੁੱਛਿਆ, ਜੁਲਾਹਾ ਕਹਿਣ ਲੱਗਿਆ ਵੀ ਮਹਾਰਾਜ ਇਹ ਪਾਣੀ ਲੈਣ ਰੋਜ਼ ਜਾਂਦੇ ਨੇ, ਪਿਛਲੇ ਪੈਰੀਂ ਜਾਇਆ ਕਰਦੇ ਨੇ, ਤੇ ਸਾਨੂੰ ਨਹੀਂ ਪਤਾ ਵੀ ਦਰਿਆ ਤੇ ਪਿਛਲੇ ਪੈਰੀਂ ਜਾਂਦੇ ਆ ਜਾਂ ਕਿੱਥੇ ਤੱਕ ਜਾਂਦੇ। ਤੇ ਐਵੇਂ ਜਿਵੇਂ ਜਾਂਦੇ ਸੀ, ਮੀਂਹ ਪੈ ਰਿਹਾ ਸੀ, ਧਰਤੀ ਇੱਕ ਹੋਈ ਪਈ ਸੀ, ਪਾਣੀ ਚੱਲ ਰਹੇ ਸੀ, ਟੋਏ ਟਿੱਬੇ ਭਰੇ ਪਏ ਸੀ, ਤੇ ਮੇਰੀ ਕੁੰਬਲ ਸੀ ਉਹ ਵੀ ਭਰ ਗਈ ਸੀ ਪਾਣੀ ਨਾਲ। ਤੇ ਇਹ ਜਦ ਆਏ ਨੇ ਤਾਂ ਕੀਲੇ ਨਾਲ ਠੋਕਰ ਖਾ ਕੇ ਕੁੰਬਲ 'ਚ ਗਿਰ ਗਏ। ਗਾਗਰ ਦਾ ਖੜਕਾ ਹੋਇਆ। ਮੇਰੇ ਘਰ ਵਾਲੀ ਕਹਿਣ ਲੱਗੀ, ਮੈਂ ਕਹਿਣ ਲੱਗਾ ਚੋਰ ਚੋਰ। ਉਹ ਕਹਿੰਦੀ ਚੋਰ, ਇਹ ਤਾਂ ਅਮਰੂ ਨਥਾਵਾਂ ਹੈ, ਨਿਮਾਣਾ ਟੁੱਕਰ ਖਾਂਦਾ ਫਿਰਦਾ ਕੁੜਮਾਂ ਦੇ। ਤੇ ਇਹਨਾਂ ਨੇ ਗਾਗਰ ਚੱਕਦੇ ਚੱਕਦੇ ਕਹਿ ਤਾ, ਕਮਲੀਏ ਜਿਹਦਾ ਥਾਂ ਗੁਰੂ ਅੰਗਦ ਦੇ ਚਰਨਾਂ 'ਚ ਹੋਵੇ ਉਹ ਨਿਮਾਣਾ ਹੁੰਦਾ, ਨਥਾਵਾਂ ਹੁੰਦਾ। ਇੰਨੀ ਗੱਲ ਸੁਣਦੀ ਸਾਰ ਗੁਰੂ ਅੰਗਦ ਸਾਹਿਬ ਜਲਾਲ ਚ ਆ ਗਏ। ਉਸੇ ਵੇਲੇ ਸਾਧ ਸੰਗਤ ਜੀ ਉੱਠ ਕੇ ਖੜੇ ਹੋ ਗਏ ਤੇ ਬੁੱਕਲ ਚ ਲੈ ਲਿਆ ਬਾਬਾ ਅਮਰਦਾਸ ਜੀ ਨੂੰ। ਕਹਿੰਦੇ ਬਾਬਾ ਅਮਰਦਾਸ ਤੈਨੂੰ ਨਿਮਾਣਾ ਕਹਿੰਦੇ ਨੇ ਨਾ, ਤੂੰ ਨਿਮਾਣਿਆਂ ਦਾ ਥਾਂ ਹੋਏਗਾ, ਨਿਓਟਿਆਂ ਦੀ ਓਟ ਹੋਏਗਾ, ਨਿਆਸਰਿਆਂ ਦੇ ਆਸਰਾ ਹੋਏਗਾ, ਨਿਧਰਿਆਂ ਦੀ ਧਰ ਹੋਏਗਾ, ਨਿਥਾਵਿਆਂ ਦਾ ਥਾਂ ਹੋਏਗਾ। ਜੰਮਣ ਤੇ ਮਰਨ ਦੀ ਕੁੰਜੀ ਤੇਰੇ ਹੱਥ ਵਿੱਚ ਹੋਏਗੀ, ਰਿਜ਼ਕ ਦੀ ਕੁੰਜੀ ਤੇਰੇ ਹੱਥ ਵਿੱਚ ਹੋਏਗੀ। ਵਰ ਦਿੰਦੇ ਚਲੇ ਜਾਂਦੇ, ਨਿਹਾਲ ਕਰ ਦਿੱਤੇ ਉਸ ਵੇਲੇ। ਰਿੱਧੀਆਂ ਸਿੱਧੀਆਂ ਰੂਹਾਨੀ ਤਾਕਤਾਂ, ਬ੍ਰਹਮ ਗਿਆਨ ਦਾ ਭੰਡਾਰ ਹਵਾਲੇ ਕਰ ਦਿੱਤਾ। ਉਸ ਵੇਲੇ ਇੰਨੀ ਸ਼ਕਤੀ ਪ੍ਰਵੇਸ਼ ਕਰ ਗਈ ਕਿ ਸਾਂਭੀ ਨਹੀਂ ਜਾਂਦੀ। ਉਸ ਵੇਲੇ ਦੀ ਹਾਲਤ ਨੂੰ ਬਾਣੀ ਦੇ ਅੰਦਰ ਇਸ ਤਰ੍ਹਾਂ ਨਾਲ ਵਰਣਨ ਕਰਿਆ, ਅੱਧਾ ਅੱਧਾ ਹੀ ਪੜ੍ਹਿਓ ਭਾਈ।
ਜਦੋਂ ਨਜ਼ਰ ਗੁਰਾਂ ਨੇ ਤਾਰੀ, ਲੋਹੇ ਤੋਂ ਮੈਂ ਲਾਲ ਹੋ ਗਿਆ। ਮੇਰੇ ਪਿਆਰੇ ਬਈ ਲੋਹੀ ਤੋਂ ਮੈਂ ਲਾਲ ਹੋ ਗਿਆ, ਬਾਬਾ ਬਾਬਾ ਲੋਹੀ ਤੋਂ ਮੈਂ ਲਾਲ ਹੋ ਗਿਆ।